ਗੱਲ ਕਰਾਂਗੇ, ਪੈਰਿਸ ਜਾਣਾ ਚਾਹੁੰਦੇ ਨੇ ਮੁੱਖ ਮੰਤਰੀ ਭਗਵੰਤ ਮਾਨ, ਪੈਰਿਸ ਜਾਣਾ ਚਾਹੁੰਦੇ ਨੇ, ਪੈਰਿਸ ਓਲੰਪਿਕਸ ਦਾ ਮੈਚ ਦੇਖਣਾ ਚਾਹੁੰਦੇ ਨੇ ਮੁੱਖ ਮੰਤਰੀ ਭਗਵੰਤ ਮਾਨ। ਹਾਕੀ ਦੇ ਕੁਆਰਟਰ ਫਾਈਨਲ ਮੈਚ ਨੂੰ ਦੇਖਣ ਦੀ ਇੱਛੁਕ ਨੇ ਮੁੱਖ ਮੰਤਰੀ ਭਗਵੰਤ ਮਾਨ। ਹਾਕੀ ਟੀਮ ਦਾ ਹੌਸਲਾ ਅਫਜ਼ਾਈ ਕਰਨ ਦੇ ਲਈ ਪੈਰਿਸ ਜਾਣਾ ਚਾਹੁੰਦੇ ਨੇ। ਮੁੱਖ ਮੰਤਰੀ ਨੂੰ ਵਿਦੇਸ਼ ਮੰਤਰਾਲੇ ਤੋਂ ਮਨਜ਼ੂਰੀ ਦੀ ਉਡੀਕ ਹੈ। ਸਿਖਰਲੇ ਪੱਧਰ ਦੇ ਸਿਆਸੀ ਆਗੂ ਨੂੰ ਵਿਦੇਸ਼ ਜਾਣ ਤੋਂ ਪਹਿਲਾਂ ਇਜਾਜ਼ਤ ਲੈਣੀ ਪੈਂਦੀ ਹੈ। 4 ਅਗਸਤ ਨੂੰ ਪੈਰਿਸ ਦੇ ਵਿੱਚ ਮੈਚ ਹੋਣਾ ਹੈ ਤੇ ਪੈਰਿਸ ਜਾਣਾ ਚਾਹੁੰਦੇ ਨੇ, ਇਹ ਮੈਚ ਦੇਖਣਾ ਚਾਹੁੰਦੇ ਨੇ, ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕਰਨਾ ਚਾਹੁੰਦੇ ਨੇ ਮੁੱਖ ਮੰਤਰੀ ਭਗਵੰਤ ਮਾਨ। ਮਨੋਜ ਜੋਸ਼ੀ ਸਾਡੇ ਨਾਲ ਸਾਡੇ ਸਹਿਯੋਗੀ ਜੁੜੇ ਨੇ। ਮਨੋਜ, ਪੈਰਿਸ ਜਾਣਾ ਚਾਹੁੰਦੇ ਨੇ ਮੁੱਖ ਮੰਤਰੀ, ਲੇਕਿਨ ਉਡੀਕ ਹੈ ਕਿ ਮਨਜ਼ੂਰੀ ਕਦੋਂ ਮਿਲੇ।
ਬਿਲਕੁਲ ਗਗਨ, ਦੇਖੋ ਜੋ ਹਾਕੀ ਹੈਗੀ ਹੈ ਉਹਨੂੰ ਲੈ ਕੇ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਹ ਸ਼ੁਰੂ ਤੋਂ ਹੀ ਕਾਫੀ ਮਤਲਬ ਕਿ ਉਹਨਾਂ ਦੇ ਮਤਲਬ ਕਿ ਗੱਲ ਕਹੀਏ ਕਿ ਹਾਕੀ ਦੇ ਸ਼ੌਕੀਨ ਹੈਗੇ ਨੇ ਤੇ ਗੱਲ ਵੀ ਕਰਦੇ ਜਦੋਂ ਹੀ ਹਾਕੀ ਦੀ ਬਹੁਤ ਜ਼ਿਆਦਾ ਗੱਲ ਕਰਦੇ ਆ ਕਿ ਹਾਕੀ ਦੇ ਪਲੇਅਰ ਹੈ ਕਿ ਮੇਰਾ ਬਚਪਨ ਤੋਂ ਮਤਲਬ ਕਿ ਪਸੰਦੀਦਾ ਜਿਹੜਾ ਹੈਗਾ ਖੇਲ ਰਿਹਾ ਹੈਗਾ ਹਾਕੀ। ਤੇ ਇਸ ਲਈ ਜਿਹੜਾ ਹੈਗਾ ਇਸ ਵਾਰੀ ਪੈਰਿਸ ਓਲੰਪਿਕ ਦੇ ਵਿੱਚ ਜਿਹੜੀ ਸੀਗਾ ਹਾਕੀ ਦਾ ਮੈਚ ਹੈ, ਕੁਆਟਰ ਫਾਈਨਲ ਜਿਹੜਾ ਮੈਚ ਸੀਗਾ ਉਹ ਹੋਣ ਜਾ ਰਿਹਾ ਹੈਗਾ, 4 ਅਗਸਤ ਨੂੰ ਹੋਣਾ ਹੈ ਮੈਚ। ਤਾਂ ਉੱਥੇ ਜਾਣ ਵਾਸਤੇ ਜਿਹੜੇ ਮੁੱਖ ਮੰਤਰੀ ਉਹਨਾਂ ਨੇ 2 ਦਿਨ ਪਹਿਲਾਂ ਜਿਹੜੇ ਸੀਗੇ ਉਹ ਜਿਹੜੀ ਲੈਟਰ ਸੀਗੀ ਉਹ ਵਿਦੇਸ਼ ਮੰਤਰਾਲੇ ਨੂੰ ਲਿਖੀ ਸੀਗੀ ਕਿ ਉਹਨਾਂ ਨੂੰ ਬਾਹਰ ਜਾਣ ਦੀ ਮਨਜ਼ੂਰੀ ਦਿੱਤੀ ਜਾਵੇ। ਜੋ ਵੀ ਟੌਪ ਲੀਡਰ ਹੁੰਦੇ ਨੇ ਦੇਸ਼ ਦੇ, ਅਗਰ ਉਹਨੇ ਵਿਦੇਸ਼ ਜਾਣਾ ਹੁੰਦਾ ਹੈਗਾ ਤਾਂ ਉਹਨਾਂ ਨੂੰ ਜਿਹੜੀ ਵਿਦੇਸ਼ ਮੰਤਰਾਲੇ ਕੋਲੋਂ ਮਨਜ਼ੂਰੀ ਲੈਣੀ ਹੁੰਦੀ ਹੈਗੀ ਹੈ, ਪਰ ਉਹ ਜਿਹੜੀ ਮਨਜ਼ੂਰੀ ਹੈਗੀ ਹੈ ਉਹਨਾਂ ਨੂੰ ਹਾਲੇ ਤੱਕ ਨਹੀਂ ਆਈ ਹੈਗੀ ਹੈ। ਤੇ ਇਸ ਕਾਰਨ ਜਿਹੜਾ ਮੁੱਖ ਮੰਤਰੀ ਜਿਹੜੀ ਇੱਛਾ ਹੈਗੀ ਹੈ ਬਾਹਰ ਵਿਦੇਸ਼ ਜਾ ਕੇ ਮੈਚ ਦੇਖਣ ਦੀ, ਉਹ ਹਾਲੇ ਧੂਮਿਲ ਹੁੰਦੀ ਦਿਖ ਰਹੀ ਹੈਗੀ ਹੈ। ਪਰ ਜੇ ਉਹਨਾਂ ਨੂੰ ਪਰਮਿਸ਼ਨ ਮਿਲ ਜਾਂਦੀ ਹੈ, ਅੱਜ ਦਾ ਦਿਨ ਹੀ ਉਹਨਾਂ ਕੋਲ ਹੈਗਾ ਕਿਉਂਕਿ ਕੱਲ੍ਹ ਨੂੰ ਤਾਂ ਮੈਚ ਹੈਗਾ, ਅੱਜ ਰਾਤ ਤੱਕ ਜਾ ਸਕਦੇ ਨੇ ਅਗਰ ਜਾਣਾ ਹੋਊਗਾ ਉਹਨਾਂ ਨੂੰ, ਜੇ ਪਰਮਿਸ਼ਨ ਮਿਲਦੀ ਹੈ ਤਾਂ ਉਹ ਮੈਚ ਦੇਖਣਗੇ।
ਬਿਲਕੁਲ।
ਤੇ ਉਹਦਾ ਇੱਕ ਕਾਰਨ ਵੀ ਹੈਗਾ ਗਗਨ, ਕੋਈ ਜਿਹੜੀ ਪੂਰੀ ਟੀਮ ਹੈਗੀ ਹੈ ਤੇ 19 ਬੰਦਿਆਂ ਦੀ ਟੀਮ ਹੈਗੀ, ਉਹ 'ਚੋਂ ਅੱਧ ਤੋਂ ਜ਼ਿਆਦਾ ਜਿਹੜੇ ਨੇ ਉਹ ਪੰਜਾਬ ਦੇ ਖਿਡਾਰੀ ਨੇ ਤੇ ਬੜਾ ਅੱਛਾ ਉਹ ਪ੍ਰਦਰਸ਼ਨ ਕਰ ਰਹੇ ਨੇ। ਤੇ ਆਪਾਂ ਕਹੀਏ ਕਿ ਪਿਛਲੀ ਵਾਰ ਵੀ ਜਿਹੜਾ ਮੈਚ ਬਰਾਬਰ ਹੋਇਆ ਉਹਦੇ ਵਿੱਚ ਵੀ ਪੰਜਾਬ ਦੇ ਜਿਹੜੇ ਖਿਡਾਰੀ ਸੀਗੇ ਉਹਨਾਂ ਨੇ ਹੀ ਜਿਹੜਾ ਸੀਗਾ ਗੋਲ ਦਾਗਿਆ ਸੀਗਾ, ਤਾਂ ਮੈਚ ਜਿਹੜਾ ਸੀਗਾ ਬਰਾਬਰ ਹੋਇਆ ਸੀਗਾ। ਤੇ ਕਾਫੀ ਅੱਛੀ ਟੀਮ ਜਿਹੜੀ ਆਪਣੀ ਪਰਫਾਰਮ ਕਰ ਰਹੀ ਹੈ, ਪੰਜਾਬ ਦੇ ਜਿਹੜੇ ਮੁੰਡੇ ਉਹ 'ਚ ਖੇਲ ਰਹੇ ਨੇ ਉਹ ਸਾਰੇ ਅੱਛਾ ਪਰਫਾਰਮ ਕਰ ਰਹੇ ਸੀ। ਇਸ ਕਰਕੇ ਜਿਹੜੇ ਭਗਵੰਤ ਸਿੰਘ ਮਾਨ ਹੈ ਉਹਨਾਂ ਨੇ ਇਸ ਗੱਲ ਨੂੰ ਲੈ ਕੇ ਹੀ ਜਿਹੜੇ ਇਸ ਮੰਤਰਾਲੇ ਕੋਲ ਪੱਤਰ ਭੇਜਿਆ ਸੀ ਕਿ ਉਹਨਾਂ ਨੂੰ ਮਨਜ਼ੂਰੀ ਦਿੱਤੀ ਜਾਵੇ। ਪਰ ਇੱਕ ਗੱਲ ਜ਼ਰੂਰ ਹੈ ਕਿ ਸੂਤਰ ਇਹ ਦੱਸਦੇ ਨੇ ਕਿ ਜੇ ਮਨਜ਼ੂਰੀ ਮਿਲ ਜਾਂਦੀ ਤਾਂ ਬਾਹਰ ਜਾਣਗੇ ਤੇ ਮਿਲਣ ਦੇ ਆਸਾਰ ਵੀ ਦਿਖਾਈ ਦੇ ਰਹੇ ਹੈਗੇ ਨੇ, ਕਿਉਂਕਿ ਬਾਹਰ ਜਾਣ ਵਾਸਤੇ ਵਿਦੇਸ਼ ਮੰਤਰਾਲੇ ਤੋਂ ਮਨਜ਼ੂਰੀ ਲੈਣਾ ਇੱਕ ਵਾਰੀ ਲੈਟਰ ਜਿਹੜਾ ਹੈਗਾ ਉਹ ਦੇਣਾ ਪੈਂਦਾ ਹੈਗਾ, ਤਾਂ ਉੱਥੋਂ ਤੱਕ ਪਰਮਿਸ਼ਨ ਆ ਜਾਂਦੀ ਹੈ। ਤੇ ਹਾਲੇ ਉਹ ਪੈਂਡਿੰਗ ਪਈ ਹੈ, ਇਹ ਨਹੀਂ ਕਹੇ ਕਿ ਮਨਜ਼ੂਰੀ ਨਹੀਂ ਮਿਲੀ ਹੈਗੀ, ਉੱਥੇ ਉਹਨਾਂ ਕੋਲ ਪੈਂਡਿੰਗ ਪਈ ਹੈ, ਉਹ ਮਿਲ ਵੀ ਸਕਦੀ ਹੈਗੀ ਹੈ।
ਹਾਂ, ਮਿਲ ਸਕਦੀ।
ਤੇ ਇਸ ਦੇ ਨਾਲ ਹੀ ਆਪਾਂ ਗੱਲ ਕਰਦੇ ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਉਹ ਰੈੱਡ ਕਾਰਡ ਜਿਹੜਾ ਹੈ, ਰੈੱਡ ਪਾਸਪੋਰਟ ਵੀ ਹੈਗਾ ਆ, ਜਿਹੜਾ ਕਿ ਕਿਸੇ ਵੀ ਦੇਸ਼ ਦੇ ਵਿੱਚ ਕਿਸੇ ਵੀ ਵੱਡੇ ਰਾਜਨੀਤਿਕ ਜਿਹੜੇ ਲੋਕ ਹੁੰਦੇ ਆ ਉਹਨਾਂ ਨੂੰ ਵੀਜ਼ੇ ਵਾਸਤੇ ਜਿਹੜਾ ਹੈਗਾ ਉਹ ਦਿਖਾਇਆ ਜਾਂਦਾ ਕਿ ਉਹਨਾਂ ਨੂੰ ਵੀਜ਼ਾ ਸਪੈਸ਼ਲ ਲੈਣ ਦੀ ਜ਼ਰੂਰਤ ਨਹੀਂ ਹੁੰਦੀ, ਉਹ ਇੱਕ ਤਰ੍ਹਾਂ ਦਾ ਵੀਜ਼ਾ ਹੀ ਹੁੰਦਾ ਹੈਗਾ, ਉਹ ਵੀ ਉਹਨਾਂ ਕੋਲ ਪਾਸਪੋਰਟ ਹੈਗਾ ਆ।
ਹੂੰ
ਪਰ ਹੁਣ ਦੇਖਣਾ ਹੋਵੇਗਾ ਕਿ ਵਿਦੇਸ਼ ਮੰਤਰਾਲਿਆ ਮਨਜ਼ੂਰੀ ਕਦ ਤੱਕ ਦੇ ਦਿੰਦਾ ਹੈਗਾ। ਅਗਰ ਅੱਜ ਮਿਲ ਜਾਂਦੀ ਹੈ ਤਾਂ ਰਾਤ ਤੱਕ ਉਹਨਾਂ ਦਾ ਜਾਣਾ ਜਿਹੜਾ ਹੈਗਾ ਉਹ ਸੰਭਵ ਹੋਏਗਾ ਤੇ ਕੱਲ੍ਹ ਜਾ ਕੇ ਉਹ ਮੈਚ ਜਿਹੜਾ ਨੇ ਉਹ ਹਾਕੀ ਦਾ ਕੁਆਟਰ ਫਾਈਨਲ ਜਿਹੜਾ ਹੋਣਾ ਉਹ ਦੇਖ ਸਕਣਗੇ।
ਅੱਛਾ, ਇਹ ਲੈਟਰ ਕਦੋਂ ਲਿਖੀ ਗਈ ਸੀ? ਲੈਟਰ ਕਦੋਂ ਲਿਖੀ ਗਈ ਸੀ ਵਿਦੇਸ਼ ਮੰਤਰਾਲੇ ਨੂੰ, ਕੋਈ ਇਸ ਬਾਰੇ ਜਾਣਕਾਰੀ ਹੈ?
ਜੀ ਗਗਨ, ਤੇ ਬਿਲਕੁਲ, ਇਹ 3 ਦਿਨ ਪਹਿਲਾਂ ਜਿਹੜੀ ਹੈਗੀ ਲੈਟਰ ਜਿਹੜੀ ਹੈਗੀ ਹੈ ਵਿਦੇਸ਼ ਮੰਤਰਾਲੇ ਨੂੰ ਭੇਜੀ ਗਈ ਹੈਗੀ ਪਰਮਿਸ਼ਨ ਵਾਸਤੇ ਵੀ ਵਿਦੇਸ਼ ਜਾਣਾ ਚਾਹੁੰਦੇ ਨੇ ਤੇ ਜਾ ਕੇ ਉੱਥੇ ਮੈਚ ਦੇਖਣਾ ਚਾਹੁੰਦੇ ਨੇ। ਤੇ ਮੈਚ ਜਿਹੜਾ ਹੈਗਾ, ਕਿਉਂਕਿ ਓਲੰਪਿਕ ਚੱਲ ਰਹੇ ਨੇ, ਪੰਜਾਬ ਕੋਈ ਵੀ ਜਿਹੜਾ ਹੈਗਾ ਮੁੱਖ ਮੰਤਰੀ ਜਿਹੜਾ ਹੋ ਸਕਦਾ ਜਾਂ ਕੋਈ ਬੜਾ ਹੋਰ ਲੀਡਰ ਹੁੰਦਾ, ਉਹ ਵਿਦੇਸ਼ ਜਾਂਦੇ ਰਹਿੰਦੇ ਨੇ। ਆਪਾਂ ਸਰਕਾਰਾਂ ਦੀ ਗੱਲ ਕਰੀਏ, ਚਾਹੇ ਕੇਂਦਰ ਸਰਕਾਰ ਦੇ ਮੰਤਰੀ ਦੀ ਗੱਲ ਕਰੀਏ, ਉਹ ਵੀ ਜਦੋਂ ਓਲੰਪਿਕ ਹੁੰਦੇ ਨੇ ਤਾਂ ਵਿਦੇਸ਼ ਜਾਂਦੇ ਨੇ ਤਾਂ ਕਾਫੀ ਹੌਸਲਾ ਅਫਜ਼ਾਈ ਕਰਦੇ ਰਹਿੰਦੇ ਨੇ, ਕਿਉਂਕਿ ਆਪਣੇ ਦੇਸ਼ ਦੇ ਜਿਹੜੇ ਖਿਡਾਰੀ ਨੇ ਉਹਨਾਂ ਦਾ ਹੌਸਲਾ ਅਫਜ਼ਾਈ ਕਰਨਾ ਬਹੁਤ ਜ਼ਰੂਰੀ, ਕਿਉਂਕਿ ਉੱਥੇ ਵਿਦੇਸ਼ ਦੇ ਵਿੱਚ ਨਹੀਂ ਹੁੰਦਾ। ਅਗਰ ਮੁੱਖ ਮੰਤਰੀ ਉੱਥੇ ਪਹੁੰਚ ਜਾਂਦੇ ਪੰਜਾਬ ਦੇ ਔਰ ਪੰਜਾਬ ਦੇ ਖਿਡਾਰੀ ਖੇਡ ਰਹੇ ਨੇ, ਤਾਂ ਉਹਨਾਂ ਦਾ ਮਨੋਬਲ ਤੁਸੀਂ ਗਗਨ ਦੇਖੋ ਖਿਡਾਰੀਆਂ ਦਾ ਕਿੰਨਾ ਉੱਚਾ ਹੋਵੇਗਾ ਤੇ ਕਿਸ ਮਤਲਬ ਕਿ ਜੋਸ਼ ਨਾਲ ਉੱਥੇ ਉਹ ਮੈਚ ਦੇ ਵਿੱਚ ਖੇਡਣਗੇ, ਕਿ ਭਾਵ ਹੈ ਕਿ ਕੋਈ ਬੜੇ ਮਤਲਬ ਕਿ ਜਿਹੜੇ ਪਰਿਣਾਮ ਨੇ ਉਹ ਵੀ ਸਾਹਮਣੇ ਆ ਸਕਦੇ ਆ।
ਹਾਂ,
ਤੇ ਇਸ ਕਰਕੇ ਮੁੱਖ ਮੰਤਰੀ ਜਿਹੜੀ ਇੱਛਾ ਸੀਗੀ ਉਹ ਹੈਗੀ ਹੈ ਤੇ ਉਹ ਜਾਣਾ ਚਾਹੁੰਦੇ ਨੇ। ਹੁਣ ਜਲਦ ਤੋਂ ਜਲਦ ਵਿਦੇਸ਼ ਮੰਤਰਾਲੇ ਤੋਂ ਅਗਰ ਉਹਨਾਂ ਨੂੰ ਮਨਜ਼ੂਰੀ ਮਿਲ ਜਾਂਦੀ ਹੈ, ਪਰਮਿਸ਼ਨ ਮਿਲ ਜਾਂਦੀ ਹੈ, ਤਾਂ ਉਹ ਮੈਚ ਜਿਹੜਾ ਹੈ ਕੱਲ੍ਹ ਦਾ ਉਹ ਦੇਖ ਸਕਣਗੇ। ਜੀ ਗਗਨ।
ਠੀਕ ਹੈ, ਫਿਲਹਾਲ ਉਡੀਕ ਹੈ ਕਿਉਂਕਿ ਦੇਰੀ ਤਾਂ ਕੀਤੀ ਨਹੀਂ ਹੈ ਮੁੱਖ ਮੰਤਰੀ ਭਗਵੰਤ ਮਾਨ ਨੇ, ਟਾਈਮ ਸੇ ਲੈਟਰ ਲਿਖ ਹੀ ਦਿੱਤੀ ਹੈ ਵਿਦੇਸ਼ ਮੰਤਰਾਲੇ ਨੂੰ। ਹੁਣ ਕਿਸੇ ਵੀ ਵੇਲੇ ਹੋ ਸਕਦਾ ਕਿ ਮਨਜ਼ੂਰੀ ਮਿਲ ਜਾਏ ਔਰ ਪੈਰਿਸ ਜਾਣ ਦੀ ਤਿਆਰੀ ਵੀ ਕਰਨਗੇ। ਉੱਥੇ ਜੋ ਖਿਡਾਰੀ ਨੇ ਉਹਨਾਂ ਦੀ ਹੌਸਲਾ ਅਫਜ਼ਾਈ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਇਸ ਤਰ੍ਹਾਂ ਦੀ ਹੌਸਲਾ ਅਫਜ਼ਾਈ ਬਹੁਤ ਜ਼ਿਆਦਾ ਮਾਇਨੇ ਰੱਖਦੀ ਹੈ ਮਨੋਜ, ਕਿ ਖੁਦ ਮੁੱਖ ਮੰਤਰੀ ਚੱਲ ਕੇ ਆਉਂਦੇ ਨੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕਰਨ ਦੇ ਲਈ, ਹੋਰ ਇੱਕ ਜੋਸ਼ ਜਨੂਨ ਭਰਦਾ ਖਿਡਾਰੀਆਂ ਦੇ ਅੰਦਰ।
ਹਾਂ ਬਿਲਕੁਲ, ਦੇਖੋ ਮੁੱਖ ਮੰਤਰੀ ਜਾਣਾ, ਮੁੱਖ ਮੰਤਰੀ ਸਟੇਟ ਦੇ, ਅਗਰ ਮੇਰੇ ਮੁੱਖ ਮੰਤਰੀ ਮੇਰਾ ਮੈਚ ਦੇਖ ਰਹੇ ਤਾਂ ਵਾਕਈ ਮੇਰੇ ਵਿੱਚ ਕਾਫੀ ਉਤਸ਼ਾਹ ਹੋਊਗਾ ਕਿ ਮੁੱਖ ਮੰਤਰੀ ਦੇਖਣ ਵਾਸਤੇ ਆਏ ਨੇ, ਪੰਜਾਬ ਤੋਂ ਆਏ ਨੇ। ਤੇ ਇਹ ਜਿਹੜੀ ਗੱਲ ਹੈਗੀ ਹੈ, ਇਹ ਉਸੀ ਨੂੰ ਮੱਦੇਨਜ਼ਰ ਰੱਖਦੇ ਹੋਏ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ ਹੀ ਜਿਹੜੇ ਮੁੱਖ ਮੰਤਰੀ ਜਾਣਾ ਚਾਹੁੰਦੇ ਨੇ ਔਰ ਉਹਨਾਂ ਨੂੰ ਉਹ ਖੇਲ ਦਾ, ਹਾਕੀ ਦਾ ਵੀ ਜਿਹੜਾ ਕਾਫੀ ਸ਼ੌਂਕ ਹੈ, ਸ਼ੌਕੀਨ ਹੈਗੇ ਨੇ। ਤੇ ਇਹਨਾਂ ਤਿੰਨ ਗੱਲਾਂ ਹੁੰਦੀਆਂ ਨੇ, ਇੱਕ ਤਾਂ ਮੁੱਖ ਮੰਤਰੀ ਜਾਣਗੇ, ਮੈਚ ਦੇਖਣਗੇ, ਦੂਜਾ ਹੈਗਾ ਖਿਡਾਰੀਆਂ ਨੂੰ ਹੌਸਲਾ ਮਿਲੇਗਾ, ਤੀਜਾ ਮੁੱਖ ਮੰਤਰੀ ਦਾ ਵੀ ਆਪਣਾ ਸ਼ੌਂਕ ਹੈਗਾ, ਚੌਥੀ ਗੱਲ ਇਹ ਹੈਗੀ ਹੈ ਕਿ ਜਿਹੜੇ ਹੋਰ ਖਿਡਾਰੀ ਵੀ ਹੈਗੇ ਨੇ ਉਹਨਾਂ ਵਿੱਚ ਵੀ ਇਸ ਗੱਲ ਨੂੰ ਲੈ ਕੇ ਉਤਸ਼ਾਹ ਹੋਏਗਾ ਕਿ ਅਗਰ ਅਸੀਂ ਕੋਈ ਕਿਤੇ ਵਿਦੇਸ਼ ਵੀ ਜਾ ਕੇ ਖੇਡਦੇ ਹੈਗੇ ਹਾਂ, ਦੇਖਦੇ ਹੈਗੇ ਹਾਂ, ਤਾਂ ਸਾਡੀ ਸਰਕਾਰ, ਸਾਡੇ ਪੰਜਾਬ ਦੇ ਮੁੱਖ ਮੰਤਰੀ ਜਾਂ ਕਹੀਏ ਕਿ ਉਹ ਸਾਡੇ ਉੱਪਰ ਨਜ਼ਰ ਰੱਖਦੇ ਨੇ, ਸਾਡੇ ਪ੍ਰਤੀ ਉਹ ਚਿੰਤਤ ਹੁੰਦੇ ਨੇ। ਤੇ ਕਿਉਂਕਿ ਜੋ ਮੈਚ ਹੋਣਾ ਹੈਗਾ ਉਹ ਜੇ ਕਿਸੇ ਖਿਡਾਰੀ ਨੂੰ ਉਤਸ਼ਾਹ ਮਿਲਦਾ ਤਾਂ ਉਹਦੇ ਪਰਿਣਾਮ ਜਿਹੜੇ ਨੇ ਉਹ ਬਦਲ ਸਕਦੇ ਨੇ। ਤੇ ਇਹੀ ਮਕਸਦ ਹੈਗਾ ਮੁੱਖ ਮੰਤਰੀ ਦਾ ਕਿ ਮੈਂ ਵਿਦੇਸ਼ ਜਾਵਾਂ, ਜਿਹੜਾ ਹਾਕੀ ਦਾ ਮੈਚ ਹੈ ਉਹ ਦੇਖਾਂ, ਪੰਜਾਬ ਦੇ ਮੁੰਡੇ ਜਿਹੜੇ ਨੇ ਖੇਡ ਰਹੇ ਨੇ, ਵੀ ਕਹੀ ਵੀ ਅੱਧ ਤੋਂ ਜ਼ਿਆਦਾ ਜਿਹੜੀ ਟੀਮ ਹੈਗੀ ਆ ਪੰਜਾਬ ਦੇ ਲੜਕਿਆਂ ਦੀ ਉਹੀ ਹੈਗੀ ਹੈ।
ਹਾਂ
ਤੇ ਇਹ ਹੀ ਮੁੱਖ ਮੰਤਰੀ ਜਿਹੜੀ ਹੈਗੀ ਆ ਇੱਛਾ ਹੈਗੀ ਕਿ ਮੈਂ ਉਹਨਾਂ ਦਾ ਮੈਚ ਦੇਖਾਂ ਤੇ ਉਹਨਾਂ ਦੀ ਹੌਸਲਾ ਅਫਜ਼ਾਈ ਕਰਾਂ ਔਰ ਜਿਹੜੇ ਪਰਿਣਾਮ ਨੇ ਉਹ ਅੱਛੇ ਤੋਂ ਅੱਛੇ ਸਾਡੇ ਸਾਹਮਣੇ ਆਉਣ।
ਹਾਂ, ਬਿਲਕੁਲ ਬਿਲਕੁਲ।
ਬਿਲਕੁਲ।
ਇਸ ਦੇ ਨਾਲ ਜੋ ਮੈਦਾਨ ਦੇ ਵਿੱਚ ਚੰਗਾ ਪਰਫਾਰਮ ਕਰਨ ਦੇ ਲਈ ਉਹਨਾਂ ਨੂੰ ਹੌਸਲਾ ਅਫਜ਼ਾਈ ਮਿਲੇਗੀ, ਉਹਨਾਂ ਖਿਡਾਰੀਆਂ ਦੇ ਲਈ ਵੀ ਚੰਗਾ ਹੈ। ਮੁੱਖ ਮੰਤਰੀ ਅਗਰ ਪੈਰਿਸ ਚਲੇ ਜਾਂਦੇ ਨੇ, ਪੰਜਾਬ ਦੇ ਲਈ ਵੀ, ਪੰਜਾਬ ਦੇ ਨੌਜਵਾਨਾਂ ਦੇ ਲਈ ਵੀ ਇੱਕ ਵਧੀਆ ਮੈਸੇਜ ਜਾਂਦਾ ਹੈ ਤਾਂ ਕਿ ਉਹ ਬੁਰੀ ਸੰਗਤ ਦਾ ਸਾਥ ਛੱਡ ਕੇ, ਸਮਾਜਿਕ ਬੁਰਾਈਆਂ ਤੋਂ ਦੂਰ ਰਹਿ ਕੇ ਦੇਸ਼ ਦੇ ਪ੍ਰਤੀ ਆਪਣੇ ਫਰਜ਼ਾਂ ਨੂੰ ਨਿਭਾ ਸਕਣ, ਖੇਡਾਂ ਦੇ ਨਾਲ ਜੁੜ ਕੇ ਖੇਡਾਂ ਨੂੰ ਹੋਰ ਜ਼ਿਆਦਾ ਪ੍ਰਫੁੱਲਿਤ ਕੀਤਾ ਜਾ ਸਕੇ ਵਿਦੇਸ਼ਾਂ ਤੱਕ।
ਬਿਲਕੁਲ ਗਗਨ, ਆਪਾਂ ਗੱਲ ਕਰਦੇ ਹਾਂ ਪੰਜਾਬ ਦੀ ਗੱਲ ਕਰਦੇ ਹਾਂ। ਪੰਜਾਬ ਵਿੱਚ ਖੇਡਾਂ ਨੂੰ ਲੈ ਕੇ ਅੱਛਾ ਕੰਮ ਕੀਤਾ ਗਿਆ, ਸਟੇਡੀਅਮ ਬਣਾਉਣ ਦੀ ਗੱਲ ਕੀਤੀ ਗਈ ਹੈ, ਖਿਡਾਰੀਆਂ ਵੱਲੋਂ ਜਿਹੜੇ ਹੈਗੇ ਨੇ ਬਹੁਤ ਸਾਰੇ ਕਿਟਸ ਦਿੱਤੀਆਂ ਜਾਂਦੀਆਂ ਨੇ ਤਾਂ ਕਿ ਇਹ ਜਿਹੜਾ ਨਸ਼ਾ ਇਸ ਤੋਂ ਦੂਰ ਕੀਤਾ ਜਾਵੇ। ਤੇ ਇਹ ਜਿਹੜਾ ਮਕਸਦ ਹੈਗਾ, ਜੇ ਮੁੱਖ ਮੰਤਰੀ ਜਾਂਦੇ ਨੇ ਬਾਹਰ ਤਾਂ ਇਹ ਵੀ ਇੱਕ ਮੈਸੇਜ ਜਾਵੇਗਾ ਸਾਰੇ ਪੰਜਾਬ ਦੇ ਖਿਡਾਰੀਆਂ ਤੱਕ, ਸਾਰੇ ਪੰਜਾਬ ਦੇ ਜਿਹੜੇ ਖੇਲ ਪ੍ਰੇਮੀ ਲੋਕ ਆ ਉਹਨਾਂ ਤੱਕ ਮੈਸੇਜ ਜਾਵੇਗਾ ਕਿ ਮੁੱਖ ਮੰਤਰੀ ਜਿਹੜੇ ਨੇ ਉਹ ਕਾਫੀ ਇੰਟਰਸਟ ਦਿਖਾ ਰਹੇ ਨੇ ਸਾਡੀ ਟੀਮ ਦੇ ਵਿੱਚ। ਤੇ ਦੂਜੀ ਗੱਲ, ਪਹਿਲਾਂ ਵੀ ਮੈਚ ਹੁੰਦੇ ਰਹੇ ਨੇ, ਪਹਿਲਾਂ ਵੀ ਓਲੰਪਿਕ ਹੁੰਦੇ ਰਹੇ ਨੇ, ਪਹਿਲਾਂ ਵੀ ਮੁੱਖ ਮੰਤਰੀ ਰਹੇ ਨੇ, ਕਿਸੇ ਨੇ ਕਦੀ ਇੰਨਾ ਇੰਟਰਸਟ ਨਹੀਂ ਦਿਖਾਇਆ। ਪਰ ਜਦੋਂ ਕੋਈ ਜਿੱਤ ਕੇ ਆਉਂਦਾ ਸੀਗਾ, ਕੋਈ ਮੈਡਲ ਲੈ ਕੇ ਆ ਜਾਂਦਾ ਸੀਗਾ, ਤਾਂ ਉਹਨੂੰ ਪੈਸੇ ਜਿਹੜੇ ਸੀਗੀ ਰਾਸ਼ੀ ਜਿਹੜੀ ਹੈਗੀ ਹੈ ਸਰਕਾਰ ਦੇ ਨਿਯਮਾਂ ਅਨੁਸਾਰ ਬਣਾਈ ਗਈ ਸੀਗੀ, ਉਹ ਦਿੱਤੀ ਜਾਂਦੀ ਸੀਗੀ। ਪਰ ਇਹ ਗੱਲ ਪਹਿਲੀ ਵਾਰ ਹੋਊਗਾ ਕਿਉਂਕਿ ਮੁੱਖ ਮੰਤਰੀ ਜਿਹੜੇ ਨੇ ਉਹ ਮੈਚ ਦੇਖਣ ਜਾ ਰਹੇ ਨੇ। ਤੇ ਇਹ ਮੈਚ ਦੇਖਣ ਦਾ ਮਕਸਦ ਆਪਾਂ ਇਹ ਕਹੀਏ ਕਿ ਮੁੱਖ ਮੰਤਰੀ ਦੇ ਜਿਹੜਾ ਜਾਣਾ ਹੈਗਾ ਉਹ ਆਪਾਂ ਜਿਹੜੀ ਪਹਿਲੀ ਗੱਲ ਕੀਤੀ ਕਿ ਖਿਡਾਰੀਆਂ ਵਾਸਤੇ ਇੱਕ ਵੱਡੀ ਗੱਲ ਹੋਵੇਗੀ, ਬਹੁਤ ਵੱਡੀ ਗੱਲ ਹੋਵੇਗੀ ਕਿ ਸਾਡਾ ਮੁੱਖ ਮੰਤਰੀ ਨੇ, ਸਾਡੇ ਮੁੱਖ ਮੰਤਰੀ ਸਾਡਾ ਮੈਚ ਜਿਹੜੇ ਨੇ ਬੈਠੇ ਦੇਖ ਰਹੇ ਨੇ, ਦਰਸ਼ਕਾਂ ਦੇ ਨਾਲ ਬੈਠੇ ਦੇਖ ਰਹੇ ਨੇ, ਤੇ ਉਹਦੇ ਜਿਹੜੇ ਪਰਿਣਾਮ ਨੇ ਉਹ ਅੱਛੇ ਹੋਣਗੇ। ਤੇ ਮੁੱਖ ਮੰਤਰੀ ਦਾ ਵੀ ਮਕਸਦ ਇਹੀ ਹੈ ਕਿ ਮੈਂ ਖਿਡਾਰੀਆਂ ਤੱਕ ਇਹ ਮੈਸੇਜ ਪਾਵਾਂ ਵੀ ਸਰਕਾਰ ਤੁਹਾਡੇ ਨਾਲ ਉੱਥੇ ਵੀ ਹੈਗੀ ਹੈ, ਅਗਰ ਤੁਸੀਂ ਪੈਰਿਸ ਆਏ ਹੋ, ਬੜੀ ਅੱਛੇ ਤੁਸੀਂ ਕੁਆਟਰ ਫਾਈਨਲ 'ਚ ਪਹੁੰਚ ਰਹੇ ਹੋ, ਤਾਂ ਇੱਥੇ ਵੀ ਸਰਕਾਰ ਜਿਹੜੀ ਹੈਗੀ ਹੈ ਤੁਹਾਡੇ ਕੋਲ ਹੈਗੀ ਹੈ।
ਬਿਲਕੁਲ
ਅਸੀਂ ਤੁਹਾਨੂੰ ਹਰ ਪਾਸਿਓਂ ਵਾਚ ਜਿਹੜੇ ਕਰਦੇ ਹੈਗੇ ਆ ਤੇ ਤੁਹਾਡੀ ਜਿਹੜੀਆਂ ਸੁਵਿਧਾਵਾਂ ਨੇ, ਜਿੱਦਾਂ ਮੁੱਖ ਮੰਤਰੀ ਨੇ ਕਿਹਾ ਕਿ ਪਹਿਲਾਂ ਸਰਕਾਰਾਂ ਸੀਗੀਆਂ ਉਹ ਜਦੋਂ ਓਲੰਪਿਕ ਹੁੰਦੀ ਸੀ, ਓਲੰਪਿਕ ਤੋਂ ਆਉਣ ਤੋਂ ਬਾਅਦ ਪੈਸੇ ਦਿੰਦੇ ਸੀਗੇ, ਪਰ ਅਸੀਂ ਇਸ ਵਾਰੀ ਪਹਿਲਾਂ ਪੈਸੇ ਦਿੱਤੇ ਨੇ ਤਾਂ ਕਿ ਜਿਹੜੇ ਖਿਡਾਰੀ ਨੇ ਉਹ ਤਿਆਰੀ ਕਰ ਸਕਣ, ਜਿਸ ਸਮਾਨ ਦੀ ਜ਼ਰੂਰਤ ਹੈ ਉਹ ਸਮਾਨ ਲੈ ਸਕਣ ਔਰ ਅੱਛੀ ਖੁਰਾਕ ਖਾ ਸਕਣ ਔਰ ਜਾ ਕੇ ਜਿਹੜੀ ਹੈਗੀ ਓਲੰਪਿਕ ਦੇ ਵਿੱਚ ਅੱਛਾ ਪ੍ਰਦਰਸ਼ਨ ਕਰਨ ਔਰ ਪੰਜਾਬ ਦਾ, ਦੇਸ਼ ਦਾ ਜਿਹੜਾ ਨਾਮ ਹੈਗਾ ਉਹ ਰੌਸ਼ਨ ਕਰ ਸਕਣ। ਜੀ ਗਗਨ।
ਬਿਲਕੁਲ, ਇਹ ਸਾਰੀਆਂ ਚੀਜ਼ਾਂ ਨੇ ਉਹ ਬਹੁਤ ਜ਼ਿਆਦਾ ਇੰਪੋਰਟੈਂਟ ਨੇ, ਨਾ ਸਿਰਫ ਉਹ ਖਿਡਾਰੀ ਜੋ ਵਿਦੇਸ਼ ਦੇ ਵਿੱਚ ਨੇ ਇਸ ਵੇਲੇ ਖੇਡ ਰਹੇ ਨੇ, ਔਰ ਨਾ ਸਿਰਫ ਉਹ ਖਿਡਾਰੀ ਜੋ ਪੰਜਾਬ ਦੇ ਵਿੱਚ ਨੇ, ਔਰ ਨਾ ਸਿਰਫ ਉਹ ਨੌਜਵਾਨ ਜੋ ਖੇਡਾਂ ਦੇ ਨਾਲ ਜੁੜਨਾ ਚਾਹੁੰਦੇ ਨੇ, ਖੇਡਾਂ ਦੇ ਜਗਤ ਨਾਲ ਜੁੜ ਕੇ ਦੇਸ਼ ਦਾ ਨਾਮ ਰੋਸ਼ਨ ਕਰਨਾ ਚਾਹੁੰਦੇ ਨੇ। ਬਹੁਤ ਬਹੁਤ ਸ਼ੁਕਰੀਆ ਮਨੋਜ, ਔਰ ਪੂਰੀ ਉਮੀਦ ਹੈ ਕਿ ਇਹਨਾਂ ਤਮਾਮ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਵਿਦੇਸ਼ ਮੰਤਰਾਲੇ ਦੇ ਵੱਲੋਂ ਮੁੱਖ ਮੰਤਰੀ ਨੂੰ ਮਨਜ਼ੂਰੀ ਜ਼ਰੂਰ ਦੇ ਦਿੱਤੀ ਜਾਏਗੀ ਤਾਂ ਕਿ ਉਹ ਪੈਰਿਸ ਜਾ ਸਕਣ, ਪੈਰਿਸ ਦੇ ਵਿੱਚ ਜੋ ਖਿਡਾਰੀ ਖੇਡ ਰਹੇ ਨੇ ਪੰਜਾਬ ਤੋਂ ਉਹਨਾਂ ਦੀ ਹੌਸਲਾ ਅਫਜ਼ਾਈ ਕਰ ਸਕਣ।